ਲਕਸ਼ਮੀ ਤੁਹਾਡੇ ਦਰਵਾਜ਼ੇ 'ਤੇ ਹੈ। ਜਦੋਂ ਮੈਂ ਤੁਹਾਨੂੰ ਸੌਦੇਬਾਜ਼ੀ ਤੋਂ ਬਚਣ ਦੀ ਸਲਾਹ ਦੇਵਾਂ ਤਾਂ ਮੇਰਾ ਮਤਲਬ ਇਹ ਬਿਲਕੁਲ ਵੀ ਨਹੀਂ ਹੈ ਕਿ ਤੁਸੀਂ ਆਪਣੇ ਵਪਾਰ ਵਿੱਚ ਸੌਦੇਬਾਜ਼ੀ ਨਾ ਕਰੋ। ਮੈਂ ਤਾਂ ਸਿਰਫ਼ ਇੰਨਾ ਕਹਿਣਾ ਹੈ ਕਿ ਕਦੇ ਵੀ ਝੂਠ ਬੋਲ ਕੇ ਜਾਂ ਕਿਸੇ ਨੂੰ ਧੋਖਾ ਦੇ ਕੇ ਸੌਦਾ ਤੈਅ ਕਰਨ ਦਾ ਯਤਨ ਨਾ ਕਰੋ। ਆਪਣੇ ਗਾਹਕਾਂ ਦਾ ਭਰੋਸਾ ਗੁਆ ਕੇ ਆਪਣੇ ਵਪਾਰ ਵਿੱਚ ਤੁਸੀਂ ਖੁਦ ਆਪਣਾ ਯਕੀਨ ਗੁਆ ਲੈਂਦੇ ਹੋ। ਇਸ ਤੋਂ ਬਚਣ ਲਈ ਆਪਣੇ ਗਾਹਕਾਂ ਨੂੰ ਉਹਨਾਂ ਤੋਂ ਵਸੂਲੀ ਗਈ ਕੀਮਤ ਦੇ ਬਰਾਬਰ ਜਾਂ ਉਸ ਤੋਂ ਜ਼ਿਆਦਾ ਸੇਵਾ ਪ੍ਰਦਾਨ ਕਰਨ ਦਾ ਯਤਨ ਕਰੋ। ਗਾਹਕ ਨੂੰ ਉਸ ਦੇ ਵੱਲੋਂ ਦਿੱਤੀ ਗਈ ਕੀਮਤ ਤੋਂ ਜ਼ਿਆਦਾ ਕੀਮਤ ਦੀ ਚੀਜ਼ ਵੀ ਨਹੀਂ ਦਿੱਤੀ ਜਾ ਸਕਦੀ, ਪਰ ਉਸ ਨੂੰ ਉਹਨਾਂ ਦੇ ਲਈ ਜ਼ਿਆਦਾ ਉਪਯੋਗੀ ਅਤੇ ਉੱਚ ਗੁਣਵੱਤਾ ਦੀ ਚੀਜ਼ ਦਿੱਤੀ ਜਾ ਸਕਦੀ ਹੈ। ਉਦਾਹਰਨ ਲਈ, ਮੇਰੇ ਕੋਲ ਇੱਕ ਪ੍ਰਸਿੱਧ ਚਿੱਤਰਕਾਰ ਵੱਲੋਂ ਤਿਆਰ ਕੀਤੀ ਗਈ ਮਹਿੰਗੀ ਪੇਂਟਿੰਗ ਹੈ, ਜਿਸ ਨੂੰ ਮੈਂ ਕਿਸੇ ਸ਼ਿਕਾਰੀ ਨੂੰ $500 ਦੀ ਵੇਚਣ ਦਾ ਯਤਨ ਕੀਤਾ, ਤਾਂ ਇਹ ਇਮਾਨਦਾਰੀ ਦਾ ਸੌਦਾ ਨਹੀਂ ਕਿਹਾ ਜਾਵੇਗਾ, ਕਿਉਂਕਿ ਉਹ ਕੀਮਤੀ ਪੇਂਟਿੰਗ ਸ਼ਿਕਾਰੀ ਲਈ ਜ਼ਿਆਦਾ ਉਪਯੋਗੀ ਸਾਬਤ ਨਹੀਂ ਹੋਵੇਗੀ। ਪਰ ਜੇਕਰ ਮੈਂ ਉਸ ਨੂੰ $50 ਦੀ ਬੰਦੂਕ ਵੇਚਣ ਦਾ ਯਤਨ ਕੀਤਾ ਤਾਂ ਸ਼ਿਕਾਰੀ ਲਈ ਇਹ ਇੱਕ ਚੰਗਾ ਸੌਦਾ ਸਾਬਤ ਹੋਵੇਗਾ, ਕਿਉਂਕਿ ਬੰਦੂਕ ਦੀ ਮਦਦ ਨਾਲ ਜ਼ਿਆਦਾ ਪੈਸਾ ਬਣਾ ਕੇ ਸ਼ਿਕਾਰੀ ਆਪਣੇ ਜੀਵਨ ਵਿੱਚ ਭਾਰੀ ਬਦਲਾਅ ਲਿਆ ਸਕਦਾ ਹੈ। ਮੁਕਾਬਲਾ ਛੱਡ ਕੇ ਜਦੋਂ ਤੁਸੀਂ ਨਿਰਮਾਣ 'ਤੇ ਆਪਣਾ ਧਿਆਨ ਕੇਂਦਰਿਤ ਕਰਦੇ ਹੋ ਤਾਂ ਲੋਕਾਂ ਦੀ ਮਦਦ ਕਰਨਾ ਤੁਹਾਡੇ ਲਈ ਜ਼ਿਆਦਾ ਸੌਖਾ ਹੋ ਜਾਂਦਾ ਹੈ। ਜਦ ਤੁਸੀਂ ਕਿਸੇ ਹੋਰ ਨਾਲ ਮੁਕਾਬਲਾ ਕਰਨਾ ਛੱਡ ਕੇ ਖੁਦ ਨਾਲ ਮੁਕਾਬਲਾ ਕਰਨਾ ਆਰੰਭ ਕਰ ਦਿੰਦੇ ਹੋ। ਇਹ ਤਰੀਕਾ ਸਭ ਤੋਂ ਜ਼ਿਆਦਾ ਸੁਰੱਖਿਅਤ, ਸਰਲ ਅਤੇ ਚੁਣੌਤੀ ਭਰਿਆ ਹੈ। ਪਰ ਜੇਕਰ ਤੁਸੀਂ ਕਿਸੇ ਅਜਿਹੇ ਵਪਾਰ ਵਿੱਚ ਹੋ ਜਿਸ ਵਿੱਚ ਲੋਕਾਂ ਦੀ ਹਾਰ ਨੂੰ ਹੀ ਤੁਹਾਡੀ ਜਿੱਤ ਮੰਨਿਆ ਜਾਂਦਾ ਹੈ, ਤਾਂ ਤੁਹਾਨੂੰ ਮੇਰੀ ਸਲਾਹ ਹੈ ਕਿ ਤੁਸੀਂ ਤੁਰੰਤ ਇਸ ਤੋਂ ਬਾਹਰ ਨਿਕਲਣ ਦਾ ਯਤਨ ਕਰੋ। ਹਰੇਕ ਗਾਹਕ ਨੂੰ ਉਸ ਦੇ ਵੱਲੋਂ ਦਿੱਤੀ ਜਾ ਰਹੀ ਕੀਮਤ ਤੋਂ ਜ਼ਿਆਦਾ ਕੀਮਤੀ ਸੇਵਾ ਪ੍ਰਦਾਨ ਕਰੋ। ਕੁਝ ਸਮੇਂ ਬਾਅਦ ਆਪਣੇ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੇ ਹੋਏ ਤੁਸੀਂ ਖੁਦ ਵੇਖੋਗੇ। ਜੇਕਰ ਤੁਹਾਡੇ ਲਈ ਬਹੁਤ ਸਾਰੇ ਲੋਕ ਨੌਕਰੀ ਕਰਦੇ ਹਨ ਤਾਂ ਇਹ ਨਿਸ਼ਚਿਤ ਹੈ ਕਿ ਉਹਨਾਂ ਕੋਲੋਂ ਵੱਧ ਤੋਂ ਵੱਧ ਕੰਮ ਕਰਵਾਉਣਾ ਤੁਹਾਡੀ ਪਹਿਲ ਹੋਵੇਗੀ। ਅਜਿਹੇ ਵਿੱਚ ਤੁਸੀਂ ਆਪਣੇ ਵਪਾਰ ਦਾ ਢਾਂਚਾ ਕੁਝ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ ਕਿ ਤੁਹਾਡਾ ਹਰੇਕ ਕਰਮਚਾਰੀ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਨ ਵਿੱਚ ਆਪਣੀ ਸਫਲਤਾ ਮਹਿਸੂਸ ਕਰੇ। ਤੁਹਾਡਾ ਵਪਾਰ ਉੱਨਤੀ ਕਰਨ 'ਚ ਲੋਕਾਂ ਦੀ ਕੁਝ ਇਸ ਤਰ੍ਹਾਂ ਮਦਦ ਕਰ ਸਕੇ, ਜਿਵੇਂ ਕਿ ਉਹਨਾਂ ਦੇ ਲਈ ਉਹ ਤਰੱਕੀ ਦਾ ਮਾਧਿਅਮ ਬਣ ਸਕੇ, ਨਾ ਕਿ ਘਾਟੇ ਦਾ। ਤੁਹਾਡੇ ਵਪਾਰ ਵਿੱਚ ਰਹਿ ਕੇ ਵੀ ਜੇਕਰ ਕੁਝ ਲੋਕ ਅਜਿਹਾ ਨਹੀਂ ਕਰ ਰਹੇ ਹੋਣ ਤਾਂ ਇਹ ਉਹਨਾਂ ਦਾ ਕਸੂਰ ਹੈ, ਤੁਹਾਡਾ ਨਹੀਂ। ਇਸ ਤਰ੍ਹਾਂ ਤੁਸੀਂ ਆਪਣੀ ਸਫਲਤਾ ਦਾ ਰਾਹ ਤਿਆਰ ਕਰ ਲੈਂਦੇ ਹੋ। ਨਿਰੰਕਾਰ ਤੱਤ ਇਸ ਵਿੱਚ ਪ੍ਰਵੇਸ਼ ਕਰਕੇ ਟੀਚਾ ਪ੍ਰਾਪਤੀ ਵਿੱਚ ਤੁਹਾਡੀ ਮਦਦ ਕਰਦਾ ਹੈ। ਉਦਾਹਰਨ ਵਜੋਂ, ਜੇਕਰ ਤੁਹਾਨੂੰ ਇੱਕ ਮਹਿੰਗੀ ਕਾਰ ਚਾਹੀਦੀ ਹੈ ਤਾਂ ਇਸ ਦੇ ਲਈ ਆਪਣਾ ਕੰਮ ਧੰਦਾ ਛੱਡ ਕੇ ਤੁਹਾਨੂੰ ਇੱਕ ਕਮਰੇ ਵਿੱਚ ਬੈਠ ਕੇ ਧਿਆਨ ਲਗਾਉਣ ਦੀ ਬਜਾਏ ਕਾਰ ਨੂੰ ਪ੍ਰਾਪਤ ਕਰਨ ਦਾ ਦ੍ਰਿੜ ਵਿਸ਼ਵਾਸ ਆਪਣੇ ਮਨ ਵਿੱਚ ਜਗਾਉਣਾ ਹੋਵੇਗਾ, ਤਾਂ ਕਿ ਕਾਰ ਨੂੰ ਪ੍ਰਾਪਤ ਕਰਨ ਦਾ ਵਿਚਾਰ ਤੁਹਾਡੇ ਮਨ ਵਿੱਚ ਘਰ ਕਰ ਜਾਏ। ਤੁਹਾਡਾ ਇਹ ਵਿਚਾਰ ਕਿਸੇ ਵੀ ਤਰ੍ਹਾਂ ਦੀ ਸ਼ੰਕਾ ਤੋਂ ਮੁਕਤ ਹੋਣਾ ਚਾਹੀਦਾ ਹੈ। ਭੁੱਲ ਕੇ ਵੀ ਇਸ ਵਿਸ਼ੇ 'ਤੇ ਨਾਂਹ ਪੱਖੀ ਗੱਲਾਂ ਨਾ ਸੋਚੋ। ਤੁਹਾਡਾ ਨਜ਼ਰੀਆ ਪੂਰੀ ਤਰ੍ਹਾਂ ਹਾਂ ਪੱਖੀ ਹੋਣਾ ਚਾਹੀਦਾ ਹੈ। ਤਦ ਪਰਮ ਤੱਤ ਮਾਧਿਅਮ ਦੇ ਰਾਹੀਂ ਤੁਹਾਡੇ ਵਿਚਾਰ ਨੂੰ ਸਵੀਕਾਰ ਕਰਨ ਦੀ ਕਿਰਿਆਸ਼ੀਲ ਹੋ ਉੱਠਦਾ ਹੈ। ਤੁਹਾਡੀ ਧਾਰਨਾ ਨਾਲ ਮੇਲ ਖਾਂਦੀ ਕਾਰ ਉਹਨਾਂ ਲੋਕਾਂ ਨੂੰ ਮਾਧਿਅਮ ਬਣਾ ਕੇ ਤੁਹਾਡੇ ਤੱਕ ਪਹੁੰਚਾਈ ਜਾਵੇਗੀ, ਜੋ ਲੋਕ ਉਸ ਕਾਰ ਦੇ ਨਿਰਮਾਣ ਅਤੇ ਵਰਤਣ ਵਪਾਰ ਵਿੱਚ ਪਹਿਲਾਂ ਤੋਂ ਹੀ ਸ਼ਾਮਲ ਹਨ। ਯਾਦ ਰੱਖੋ, ਵਿਚਾਰ ਤੱਤ ਸਾਰਿਆਂ ਵਿੱਚ ਸਮਾਨ ਰੂਪ ਨਾਲ ਕਿਰਿਆਸ਼ੀਲ ਹੈ। ਅਸੀਂ ਸਾਰੇ ਉਸ ਦੇ ਸੰਪਰਕ ਵਿੱਚ ਹਾਂ ਅਤੇ ਸਾਰੇ ਉਸ ਤੋਂ ਪ੍ਰਭਾਵਿਤ ਹਾਂ। ਜੀਵਨ ਨੂੰ ਉੱਤਮ ਅਤੇ ਭਰਪੂਰ ਬਣਾਉਣ ਦੀ ਉਸ ਦੀ ਕਾਮਨਾ ਨੂੰ ਚੱਲਦਿਆਂ ਸਾਡੀ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਸਾਨੂੰ ਉਪਲਬਧ ਕਰਵਾਈਆਂ ਜਾ ਰਹੀਆਂ ਹਨ ਅਤੇ ਸਦਾ ਕਰਵਾਈਆਂ ਜਾਂਦੀਆਂ ਰਹਿਣਗੀਆਂ। ਲੋੜ ਹੈ ਤਾਂ ਬਸ ਕਾਮਨਾ ਅਤੇ ਵਿਸ਼ਵਾਸ ਦੇ ਨਾਲ ਇੱਛਾ ਸ਼ਕਤੀ ਨੂੰ ਜਾਗਰਿਤ ਕਰਨ ਦੀ। ਦ੍ਰਿੜ ਇੱਛਾ ਸ਼ਕਤੀ ਦੇ ਮਾਧਿਅਮ ਨਾਲ ਕੁਝ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਕੀ ਤੁਹਾਡੀ ਕਾਮਨਾ ਦੇ ਪਿੱਛੇ ਹੋਰ ਲੋਕਾਂ ਦਾ ਲਾਭ ਵੀ ਛਿਪਿਆ ਹੋਵੇ। ਜ਼ਿਆਦਾ ਦੀ ਕਾਮਨਾ ਕਰਨ 'ਚ ਘਬਰਾਉਣਾ, ਸ਼ਰਮ ਜਾਂ ਸੰਕੋਚ ਕਰਨ ਦੀ ਲੋੜ ਨਹੀਂ ਹੈ। ਈਸਾ ਮਸੀਹ ਦੇ ਅਨੁਸਾਰ, ਮੰਗੋ, ਤੁਹਾਨੂੰ ਦਿੱਤਾ ਜਾਵੇਗਾ, ਦਰਵਾਜ਼ਾ ਖਟਖਟਾਓ, ਤੁਹਾਡੇ ਲਈ ਖੋਲ੍ਹਿਆ ਜਾਏਗਾ, ਰਾਹ ਲੱਭੋ, ਤੁਹਾਨੂੰ ਦਿਖਾਇਆ ਜਾਏਗਾ। ਪਰਮ ਪਿਤਾ ਦੀ ਵੀ ਇਹੀ ਇੱਛਾ ਹੈ। ਜੀਵਨ ਵਿੱਚ ਭਰਪੂਰਤਾ ਲਈ ਸਾਨੂੰ ਜੋ ਕੁਝ ਚਾਹੀਦਾ ਹੈ, ਉਸ ਨੂੰ ਸਾਡੇ ਤੱਕ ਪਹੁੰਚਾਉਣ ਦਾ ਕੰਮ ਮੂਲ ਤੱਤ ਕਰ ਹੀ ਰਿਹਾ ਹੈ ਅਤੇ ਸਦਾ ਕਰਦਾ ਰਹੇਗਾ। ਜਦੋਂ ਤੁਹਾਡਾ ਅਚੇਤਨ ਮਨ ਸਫਲਤਾ ਅਤੇ ਪੂਰਨ ਪ੍ਰਦਰਸ਼ਨ ਲਈ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਹੈ, ਤਦ ਤੁਸੀਂ ਅਜਿੱਤ ਹੋ ਜਾਂਦੇ ਹੋ। ਇੱਕ ਵਾਰ ਇੱਕ ਛੋਟਾ ਬੱਚਾ ਪਿਆਨੋ ਵਜਾਉਣ ਦਾ ਯਤਨ ਕਰ ਰਿਹਾ ਸੀ। ਉਹ ਦੁਖੀ ਸੀ ਕਿਉਂਕਿ ਉਹ ਪਿਆਨੋ ਵਜਾਉਣਾ ਹੀ ਨਹੀਂ ਜਾਣਦਾ ਸੀ, ਪਰ ਫਿਰ ਵੀ ਉਹ ਯਤਨ ਕਰ ਰਿਹਾ ਸੀ। ਉਹ ਉਦਾਸ ਸੀ। ਮੈਂ ਉਸ ਤੋਂ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਉਹ ਬੋਲਿਆ, "ਸੰਗੀਤ ਤਾਂ ਮੈਂ ਆਪਣੇ ਅੰਦਰ ਮਹਿਸੂਸ ਕਰ ਰਿਹਾ ਹਾਂ, ਪਰ ਮੈਂ ਉਸ ਨੂੰ ਠੀਕ ਢੰਗ ਨਾਲ ਪ੍ਰਗਟ ਨਹੀਂ ਕਰ ਪਾ ਰਿਹਾ।" ਉਸ ਦਾ ਜਵਾਬ ਬਿਲਕੁਲ ਠੀਕ ਸੀ। ਉਹਦੇ ਵੱਲੋਂ ਮਨ ਵਿੱਚ ਮਹਿਸੂਸ ਕੀਤਾ ਜਾ ਰਿਹਾ ਸੰਗੀਤ ਮੂਲ ਤੱਤ ਦੀ ਪ੍ਰਤੀਧੁਨੀ ਸੀ, ਜਦੋਂ ਉਸ ਬੱਚੇ ਦੇ ਮਾਧਿਅਮ ਨਾਲ ਆਪਣੇ ਪੂਰਨ ਪ੍ਰਗਟਾਵੇ ਦਾ ਰਾਹ ਲੱਭ ਰਿਹਾ ਸੀ। ਠੀਕ ਇਸੇ ਤਰ੍ਹਾਂ ਪਰਮ ਪਿਤਾ ਪਰਮੇਸ਼ਰ ਵੀ ਸਾਨੂੰ ਸਾਰਿਆਂ ਨੂੰ ਮਾਧਿਅਮ ਬਣਾ ਕੇ ਆਪਣੇ ਪ੍ਰਗਟਾਵੇ ਦਾ ਰਾਹ ਲੱਭਦਾ ਹੈ। ਉਹ ਸਾਡੇ ਵਿੱਚ ਜੀਂਦਾ ਹੈ, ਸਾਥੋਂ ਆਪਣੇ ਜ਼ਰੂਰੀ ਕੰਮ ਪੂਰੇ ਕਰਵਾਉਂਦਾ ਹੈ ਅਤੇ ਪ੍ਰਸੰਨ ਹੁੰਦਾ ਹੈ। ਖੁਦ ਪਰਮਾਤਮਾ ਦੇ ਅਨੁਸਾਰ ਵਿਸ਼ਾਲ ਮਹਿਲਾਂ ਦਾ ਨਿਰਮਾਣ, ਮਧੁਰ ਸੰਗੀਤ ਵਜਾਉਣ ਅਤੇ ਸੁੰਦਰ ਚਿੱਤਰਕਾਰੀ ਕਰਨ ਲਈ ਮੈਨੂੰ ਤੁਹਾਡੇ ਹੱਥ ਚਾਹੀਦੇ ਹਨ। ਮੇਰੇ ਪੈਰ ਚਿੰਨ੍ਹਾਂ 'ਤੇ ਚੱਲਣ ਲਈ ਮੈਨੂੰ ਤੁਹਾਡੇ ਕਦਮ ਚਾਹੀਦੇ ਹਨ। ਮੇਰੇ ਵੱਲੋਂ ਬਣਾਈ ਸੁੰਦਰਤਾ ਨੂੰ ਨਿਹਾਰਨ ਲਈ ਮੈਨੂੰ ਤੁਹਾਡੀਆਂ ਅੱਖਾਂ ਚਾਹੀਦੀਆਂ ਹਨ। ਸੱਚਾਈ ਦਾ ਬਿਆਨ ਕਰਨ ਅਤੇ ਕੰਨ ਵਿੱਚ ਚੰਗੇ ਲੱਗਣ ਵਾਲੇ ਗੀਤ ਗੁਣਗੁਣਾਉਣ ਲਈ ਮੈਨੂੰ ਤੁਹਾਡੀ ਜ਼ੁਬਾਨ ਚਾਹੀਦੀ ਹੈ। ਓ ਮੇਰੀ ਸਭ ਤੋਂ ਸ੍ਰੇਸ਼ਟ ਰਚਨਾ, ਮੈਨੂੰ ਤੇਰੀ ਜ਼ਰੂਰਤ ਹੈ, ਕਿਉਂਕਿ ਇੱਕ ਤੂੰ ਹੀ ਹੈ ਜਿਸ ਦੇ ਮਾਧਿਅਮ ਨਾਲ ਮੈਂ ਖੁਦ ਨੂੰ ਪੂਰੀ ਤਰ੍ਹਾਂ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ। ਤੁਸੀਂ ਪ੍ਰਗਟਾਵੇ ਦਾ ਸਾਧਨ ਮਾਤਰ ਹੋ। ਸੰਗੀਤ ਦੇ ਨਿਰਮਾਣ ਲਈ ਈਸ਼ਵਰ ਤੁਹਾਨੂੰ ਮਾਧਿਅਮ ਬਣਾਉਂਦਾ ਹੈ ਅਤੇ ਤੁਸੀਂ ਸਾਜ਼ਾਂ ਅਤੇ ਆਪਣੀ ਪ੍ਰਤਿਭਾ ਨੂੰ। ਇਸ ਲਈ ਈਸ਼ਵਰ ਨੂੰ ਉਹਨਾਂ ਨਾਲ ਪਿਆਰ ਹੈ ਜਿਨ੍ਹਾਂ ਵਿੱਚ ਸਾਜ਼ਾਂ ਨੂੰ ਵਜਾਉਣ ਦੀ ਪ੍ਰਤਿਭਾ ਛਿਪੀ ਹੋਈ ਹੈ। ਈਸ਼ਵਰ ਨੂੰ ਸੁੰਦਰਤਾ ਨਾਲ ਪਿਆਰ ਹੈ, ਇਸ ਲਈ ਉਹ ਸੁੰਦਰਤਾ ਪ੍ਰੇਮੀਆਂ ਨੂੰ ਪਸੰਦ ਕਰਦੇ ਹਨ। ਈਸ਼ਵਰ ਨੂੰ ਸੱਚਾਈ ਨਾਲ ਪਿਆਰ ਹੈ, ਇਸ ਲਈ ਉਹ ਸੱਚਾਈ ਦਾ ਪ੍ਰਚਾਰ ਪ੍ਰਸਾਰ ਕਰਨ ਵਾਲਿਆਂ ਨੂੰ ਪਸੰਦ ਕਰਦੇ ਹਨ। ਈਸ਼ਵਰ ਨੂੰ ਸੁਆਦੀ ਭੋਜਨ, ਸਫਲਤਾ, ਉੱਨਤੀ, ਉਪਲਬਧੀ, ਵਿਲਾਸਿਤਾ, ਮਹਿਕ, ਸਹਿਯੋਗੀ, ਚੰਗਿਆਈ, ਇਮਾਨਦਾਰੀ, ਪ੍ਰਸ਼ੰਸਾ, ਧਨ ਦੌਲਤ, ਵੈਭਵ ਆਦਿ ਸਭ ਕੁਝ ਪਸੰਦ ਕਰਦੇ ਹਨ। ਉਹ ਆਪਣੇ ਇਹਨਾਂ ਪ੍ਰਗਟਾਵਿਆਂ ਦਾ ਆਨੰਦ ਤੁਹਾਡੇ ਮਾਧਿਅਮ ਨਾਲ ਹੀ ਲੈ ਸਕਦੇ ਹਨ। ਇਸ ਲਈ ਉਹ ਇਹਨਾਂ ਨੂੰ ਪਸੰਦ ਕਰਨ ਵਾਲਿਆਂ ਨਾਲ ਵੀ ਪਿਆਰ ਕਰਦੇ ਹਨ। ਉਹ ਈਸ਼ਵਰ ਹੀ ਹੈ ਜੋ ਤੁਹਾਡੇ ਮਾਧਿਅਮ ਨਾਲ ਸੁਪਨਾ ਵੇਖਦਾ ਹੈ ਅਤੇ ਉਸ ਨੂੰ ਸਾਕਾਰ ਵੀ ਕਰਦਾ ਹੈ। ਆਸਾਂ, ਇੱਛਾਵਾਂ ਅਤੇ ਅਪੇਖਿਆਵਾਂ ਈਸ਼ਵਰ ਦਾ ਵਰਦਾਨ ਹਨ। ਇਹ ਈਸ਼ਵਰ ਵਾਂਗ ਅਨੰਤ ਹਨ। ਇਸ ਲਈ ਇਹਨਾਂ ਦੀ ਪੂਰਤੀ ਈਸ਼ਵਰ ਹੀ ਕਰ ਸਕਦੇ ਹਨ। ਫਿਰ ਜ਼ਿਆਦਾ ਦੀ ਇੱਛਾ ਕਰਨ ਵਿੱਚ ਕਿਹੋ ਜਿਹਾ ਸੰਕੋਚ? ਇਸ ਦੇ ਬਾਵਜੂਦ ਜ਼ਿਆਦਾਤਰ ਲੋਕ ਫਜ਼ੂਲ ਦੀਆਂ ਧਾਰਨਾਵਾਂ ਤੋਂ ਪ੍ਰੇਰਿਤ ਰਹਿੰਦੇ ਹਨ। ਉਹਨਾਂ ਦਾ ਮੰਨਣਾ ਹੁੰਦਾ ਹੈ ਕਿ ਗਰੀਬੀ, ਬਲੀਦਾਨ ਅਤੇ ਸਮਝੌਤੇ ਦਾ ਜੀਵਨ ਜੀਣ ਨਾਲ ਭਗਵਾਨ ਨੂੰ ਪ੍ਰਸੰਨ ਕੀਤਾ ਜਾ ਸਕਦਾ ਹੈ। ਗਰੀਬੀ ਨੂੰ ਉਹ ਈਸ਼ਵਰ ਰਚਿਤ ਕਿਸਮਤ ਦੀ ਖੇਡ ਮੰਨਦੇ ਹਨ। ਉਹਨਾਂ ਦੀਆਂ ਨਜ਼ਰਾਂ ਵਿੱਚ ਗਰੀਬੀ ਈਸ਼ਵਰ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਇੱਕ ਸਰਾਪ ਹੈ। ਜ਼ਿਆਦਾ ਦੀ ਕਾਮਨਾ ਕਰਨਾ, ਜ਼ਿਆਦਾ ਦੀ ਕਾਮਨਾ ਨੂੰ ਲਾਚਾਰ ਦੀ ਸੰਗਿਆ ਦੇ ਕੇ ਉਹ ਇਸ ਤੋਂ ਦੂਰ ਭੱਜਣ ਦਾ ਯਤਨ ਕਰਦੇ ਹਨ। ਸੰਤੋਖ ਨੂੰ ਉਹ ਜੀਵਨ ਦਾ ਆਧਾਰ ਮੰਨ ਕੇ ਜੀਵਨ ਨਿਰਵਾਹ ਕਰਦੇ ਹਨ। ਤੁਹਾਨੂੰ ਇੱਕ ਨੌਜਵਾਨ ਬਾਰੇ 'ਚ ਦੱਸਣਾ ਹੈ ਜਿਸ ਨੇ ਅਮੀਰੀ ਦਾ ਰਹੱਸ ਸਮਝਿਆ ਸੀ। ਉਹ ਕਿਰਾਏ ਦੇ ਇੱਕ ਛੋਟੇ ਜਿਹੇ ਮਕਾਨ ਵਿੱਚ ਰਹਿੰਦਾ ਸੀ ਅਤੇ ਆਪਣੀ ਛੋਟੀ ਜਿਹੀ ਆਮਦਨੀ ਨਾਲ ਮੁਸ਼ਕਲ ਨਾਲ ਹੀ ਗੁਜ਼ਾਰਾ ਕਰਦਾ ਸੀ। ਉਸ ਨੂੰ ਵਿਸ਼ਵਾਸ ਨਹੀਂ ਸੀ ਕਿ ਉਹ ਕਦੇ ਅਮੀਰ ਵੀ ਬਣੇਗਾ। ਰਹੱਸ ਨੂੰ ਜਾਣਨ ਤੋਂ ਬਾਅਦ ਉਸ ਨੇ ਆਪਣੇ ਅਵਚੇਤਨ ਮਨ ਵਿੱਚ ਆਪਣਾ ਘਰ ਖਰੀਦਣ ਲਈ ਪ੍ਰੋਗਰਾਮ ਕਰਨਾ ਆਰੰਭ ਕਰ ਦਿੱਤਾ। ਆਪਣਾ ਘਰ ਖਰੀਦਣ ਨੂੰ ਲੈ ਕੇ ਉਸ ਦਾ ਵਿਸ਼ਵਾਸ ਅਡੋਲ ਅਤੇ ਸ਼ੰਕਾ ਰਹਿਤ ਸੀ। ਉਸ ਦੇ ਦਿਮਾਗ ਵਿੱਚ ਆਪਣੇ ਘਰ ਦਾ ਚਿੱਤਰ ਪੂਰੀ ਤਰ੍ਹਾਂ ਸਾਫ਼ ਸੀ। ਤਦੇ ਤਾਂ ਉਹ ਆਪਣੇ ਘਰ ਦੀ ਵਿਸਤਾਰ ਨਾਲ ਵਿਆਖਿਆ ਕਰ ਸਕਦਾ ਸੀ। ਕੁਝ ਹੀ ਸਮੇਂ ਵਿੱਚ ਉਹ ਆਪਣੀ ਪਸੰਦ ਦੇ ਘਰ ਦਾ ਮਾਲਕ ਬਣ ਚੁੱਕਾ ਸੀ। ਆਪਣੇ ਵਿਚਾਰ ਨੂੰ ਨਿਰੰਕਾਰ ਤੱਤ 'ਤੇ ਲਗਾ ਕੇ ਉਸ ਨੇ ਸਾਕਾਰ ਕਰਨ ਦਾ ਫਾਰਮੂਲਾ ਹੁਣ ਸਮਝ ਲਿਆ ਸੀ। ਇਸੇ ਤਰ੍ਹਾਂ ਹੋਰ ਵੱਡੀਆਂ ਚੀਜ਼ਾਂ ਦੇ ਵਿਸ਼ੇ ਵਿੱਚ ਸੋਚਣਾ ਅਤੇ ਉਸ ਨੂੰ ਪ੍ਰਾਪਤ ਕਰਨਾ ਹੁਣ ਉਸ ਨੂੰ ਆਉਂਦਾ ਸੀ। ਠੀਕ ਇਹੀ ਗੱਲ ਸਾਡੇ 'ਤੇ ਲਾਗੂ ਹੁੰਦੀ ਹੈ। ਉਸ ਨੌਜਵਾਨ ਵਾਂਗ ਅਸੀਂ ਸਾਰੇ ਅਮੀਰੀ ਦਾ ਵਿਗਿਆਨ ਸਿੱਖ ਕੇ ਉਹ ਸਭ ਕੁਝ ਹਾਸਲ ਕਰ ਸਕਦੇ ਹਾਂ ਜਿਸ ਨੂੰ ਪ੍ਰਾਪਤ ਕਰਨਾ ਅੱਜ ਸਾਨੂੰ ਅਸੰਭਵ ਲੱਗਦਾ ਹੈ। ਦੌਲਤ ਦਾ ਹੋਣਾ ਉਸ ਦੇ ਨਾ ਹੋਣ ਤੋਂ ਬਿਹਤਰ ਹੈ। ਧੰਨਵਾਦ ਜੀ।